ਵਾਹਿਗੁਰੂ ਜੀ।
ਸਰਦਾਰ Balwant Singh ji Gopala ਬੋਲ ਰਹੇ ਜੀ?
ਹਾਂਜੀ ਹਾਂਜੀ।
ਭਾਈ ਸਾਹਿਬ ਜੀ, ਹਰਪਾਲ ਸਿੰਘ ਮੱਖੂ akaal channel ਤੋਂ ਕਾਲ ਤੇ ਤੁਹਾਡੇ ਨਾਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਪਾਲ ਸਿੰਘ ਜੀ ਮੱਖੂ ਸਾਹਿਬ
ਗੋਪਾਲਾ ਜੀ, ਦੋ ਕੁ ਮੁੱਦੇ ਸੋਸ਼ਲ ਮੀਡੀਆ ਤੇ ਬੜੇ ਹੀ ਗਰਮਾਏ ਨੇ।
ਜੀ।
ਇੱਕ ਤੇ kangana ranaut ਦਾ ਮੁੱਦਾ ਜਿਹੜਾ ਫਿਲਮ ਦਾ ਜਿਹੜਾ, ਜਿਹਦੇ ਵਿੱਚ ਤੁਹਾਨੂੰ ਵੀ ਪਤਾ ਸਾਰੇ ਸਿੱਖ ਕਹਿ ਰਹੇ ਨੇ ਵੀ ਸਿੱਖਾਂ ਦੀ ਛਵੀ, ਖਾਸ ਕਰਕੇ ਸਾਡੇ ਸਿੱਖ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਛਵੀ ਨੂੰ ਵਿਗਾੜਨ ਦਾ ਯਤਨ ਕੀਤਾ ਗਿਆ।
ਜੀ
ਤੇ ਇੱਕ ਕੱਲ੍ਹ ਦੀ ਤਾਜ਼ੀ ਘਟਨਾ ਜਿਹਦੇ ਮਤਲਬ ਬਹੁਤ ਬੁੱਧੀਜੀਵੀ ਜਿਹੜਾ ਇਸ ਚੀਜ਼ ਦਾ ਖੰਡਨ ਕਰ ਰਹੇ ਨੇ, ਕੱਲ੍ਹ ਸਿੰਘ ਸਾਹਿਬਾਂ ਦੇ ਪੁਤਲੇ ਫੂਕੇ ਗਏ।
ਜੀ। ਹੂੰ ਹੂੰ
ਇਹਨਾਂ ਦੋਵਾਂ ਵਿਸ਼ਿਆਂ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਹੂੰ
ਪਹਿਲਾਂ ਕੰਗਣਾ ਦੀ ਫਿਲਮ ਪੰਜਾਬ ਦੇ ਵਿੱਚ ਚੱਲੀ ਨਹੀਂ, ਅੱਜ ਕੰਗਣਾ ਦਾ ਤਾਜ਼ਾ ਬਿਆਨ ਆਇਆ, ਕਹਿੰਦੀ ਮੇਰੀਆਂ ਹੁਣ ਤੱਕ ਜਿੰਨੀਆਂ ਫਿਲਮਾਂ ਸੀ ਸਭ ਤੋਂ ਵੱਧ ਪੰਜਾਬ 'ਚ ਚੱਲੀਆਂ, ਪਰ ਪਹਿਲੀ ਵਾਰ ਕਹਿੰਦੀ ਵੀ ਮੇਰਾ ਪੰਜਾਬ ਦੇ ਵਿੱਚ ਫਿਲਮ ਚੱਲਣ ਨਹੀਂ ਦਿੱਤੀ ਗਈ। ਉਹਦੇ ਬਿਆਨ ਨੂੰ ਕਿਵੇਂ ਵੇਖਦੇ ਜੀ? ਸ਼ਰਾਰਤੀ ਅਨਸਰਾਂ ਵੱਲੋਂ ਉਹਨੇ ਕਿਹਾ, ਸ਼ਰਾਰਤੀ ਅਨਸਰਾਂ ਵੱਲੋਂ ਮੇਰੀ ਫਿਲਮ ਨਹੀਂ ਚੱਲਣ ਦਿੱਤੀ ਗਈ।
ਸਰਦਾਰ
ਕੀ ਤੁਸੀਂ ਸ਼ਰਾਰਤੀ ਅਨਸਰ ਹੋ?
ਸ਼ਰਾਰਤੀ ਅਨਸਰ ਅਸੀਂ ਨਹੀਂ।
ਹਾਂਜੀ
ਅਸੀਂ ਇਸ ਮੈਡਮ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਮੈਂ ਕਹਿ ਦੇਣਾ ਚਾਹੁੰਦਾ ਹੈ ਅਸੀਂ ਸ਼ਰਾਰਤੀ ਨਹੀਂ।
ਜੀ। ਹਾਂਜੀ।
ਅਸੀਂ ਪੰਥ ਪੰਜਾਬ, ਸ਼ੇਰੇ ਪੰਜਾਬ, ਖਾਲਸਾ ਸਰਜ਼ਮੀਨ ਦੇ ਵਾਸੀ ਹਾਂ, ਬਸ਼ਿੰਦੇ ਹਾਂ,
ਹੂੰ ਹੂੰ ਜੀ ਜੀ,
ਜਿਨ੍ਹਾਂ ਨੇ ਕਦੇ ਵੀ ਚਾਹੇ ਇੱਥੇ ਕੋਈ ਵੀ ਚੜ੍ਹ ਕੇ ਆਇਆ ਉਸ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਹਾਂ।
ਜੀ।
ਪਰ ਇਸ ਮੈਡਮ ਨੂੰ ਆਪਣੇ ਕਿਰਦਾਰ ਵੱਲ ਤੇ ਆਪਣੀ ਪੀੜ੍ਹੀ ਥੱਲੇ ਸੋਟੀ ਫੇਰਨੀ ਚਾਹੀਦੀ ਆ
ਹੂੰ
ਕਿ ਇਹਦਾ ਜੀਵਨ ਕੀ ਆ, ਇਹਦੀਆਂ ਕਰਤੂਤਾਂ ਕੀ ਆ। ਇੱਕ ਨਾਚੀ, ਇੱਕ ਡਾਂਸਰ, ਇਹ ਫਿਲਮਾਂ ਦੇ ਵਿੱਚ ਆਪਣੇ ਸਰੀਰ ਦੀ ਨਮਾਇਸ਼ ਲਾਉਣ ਵਾਲੀ,
ਹੂੰ ਜੀ,
ਜਿਹਦਾ ਬਹੁਤ ਘਟੀਆ ਕਿਰਦਾਰ, ਮੈਂ ਕਹਿਣ ਲੱਗਾ ਲਫ਼ਜ਼ਾਂ ਤੋਂ ਹੁਣ ਗੁਰੇਜ਼ ਨਹੀਂ ਕਰੂੰਗਾ।
ਹੂੰ
ਮੈਂ ਬਹੁਤ ਇਸ ਗੱਲ ਤੋਂ ਮੈਂ ਇੱਕ ਜ਼ਿੰਮੇਵਾਰ ਹਾਂ, ਇੱਕ ਗੁਰਸਿੱਖ ਹਾਂ, ਪਰ ਮੈਂ ਕਿਸੇ ਦੀ ਧੀ ਭੈਣ ਨੂੰ ਕਹਾਂ, ਪਰ ਜਦੋਂ ਕੋਈ ਮਾੜੀਆਂ ਹਰਕਤਾਂ 'ਤੇ ਉਤਰ ਆਵੇ ਤਾਂ ਉਸ ਦਾ ਜਵਾਬ ਦੇਣਾ ਵੀ ਸਾਨੂੰ ਬੜੇ ਸਹੀ ਤਰੀਕਿਆਂ 'ਚ ਆਉਂਦਾ ਹੈ।
ਜੀ।
ਇੱਕ ਵੇਸਵਾ ਔਰਤ ਆ,
ਹੂੰ।
ਠੀਕ ਆ ਜੀ, ਜਿਹੜੀ ਫਿਲਮਾਂ ਦੇ ਵਿੱਚ ਨਚਾਰੀ ਆ, ਨੱਚਦੀ ਆ, ਜੋ ਇਹਦਾ ਕਿਰਦਾਰ ਆ, ਜੋ ਇਹਦਾ ਪਿਛੋਕੜ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ।
ਪਰ ਉਹ ਕਹਿੰਦੀ ਮੈਂ ਜ਼ਿੰਮੇਵਾਰ ਹਾਂ, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ ਮੰਡੀ ਦੀ।
ਇਹੋ ਜਿਹੀਆਂ 3600 ਪਾਰਲੀਮੈਂਟ ਮੈਂਬਰ ਤੁਰੀਆਂ ਫਿਰਦੀਆਂ ਨੇ, ਕੋਈ ਔਕਾਤ ਨਹੀਂ ਸਾਡੀਆਂ ਨਜ਼ਰਾਂ 'ਚ ਇਸ ਦੀ ਮੈਂਬਰੀ ਪਾਰਲੀਮੈਂਟ ਦੀ।
ਹੂੰ ਹੂੰ
ਇਹਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਡੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹ ਦਮਦਮੀ ਟਕਸਾਲ ਦੇ 14ਵੇਂ ਮੁਖੀ ਨੇ ਔਰ ਕੌਮ ਦੇ ਮਰਦੇ ਮੁਜਾਹਿਦ, ਮਰਦੇ ਹੱਕ, ਬਾਦਸ਼ਾਹ ਬੇਤਾਜ ਬਾਦਸ਼ਾਹ ਸਿੱਖਾਂ ਦੇ ਸੰਤ ਜਰਨੈਲ ਸਿੰਘ।
ਜੀ, ਹੂੰ ਹੂੰ
ਅਸੀਂ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਪਾਰਟੀ ਨੂੰ, ਕਿਸੇ ਨੂੰ ਵੀ, ਕਿਸੇ ਫਿਲਮ
ਹੂੰ
ਇੰਡਸਟਰੀ ਨੂੰ ਅਸੀਂ ਉਹਨਾਂ ਦੇ ਰੋਲ ਕਰਨ ਦਾ ਅਧਿਕਾਰ ਨਹੀਂ ਦੇਵਾਂਗੇ।
ਹੂੰ ਹੂੰ
ਠੀਕ ਆ ਜੀ।
ਤੇ ਸੈਂਸਰ ਬੋਰਡ ਨੇ ਕੁਝ ਜਿਹੜੀਆਂ ਨੇ ਮਤਲਬ ਸੀਨ ਕੱਟ ਦਿੱਤੇ ਗਏ ਨੇ ਜਿਹੜੇ ਸਿੱਖਾਂ ਦੇ ਅਗੇਂਸਟ ਸਨ ਜਾਂ ਸੰਤਾਂ ਦੇ, ਉਹ ਕਹਿੰਦੀ ਵੀ ਕੁਝ ਸੀਨ ਕੱਟੇ ਵੀ ਗਏ, ਸੈਂਸਰ ਬੋਰਡ ਨੂੰ ਮਨਜ਼ੂਰ ਏ, ਪਰ ਕਹਿੰਦੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਮੇਰੀ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣ ਦੇ ਰਹੇ।
ਜਿਹੜੀ ਗੱਲ
ਇੱਥੋਂ ਤੱਕ ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਕੈਨੇਡਾ, ਅਮਰੀਕਾ ਤੇ ਯੂਕੇ ਦੇ ਵਿੱਚ ਵੀ ਇਹ ਮੇਰੀ ਫਿਲਮ ਦਾ ਵਿਰੋਧ ਕਰ ਰਹੇ ਨੇ ਕੁਝ ਸ਼ਰਾਰਤੀ ਅਨਸਰ। ਇਹ ਉਹਨੇ ਆਪਣੀ ਪੋਸਟ ਤੇ ਲਿਖਿਆ।
ਉਹਨੇ ਲਿਖ ਦਿੱਤਾ ਤੇ ਮੈਂ ਉਹਦਾ ਜਵਾਬ ਦੇ ਦਿੱਤਾ ਕਿ ਇੱਕ ਵੇਸਵਾ ਨੂੰ, ਇੱਕ ਨਚਾਰੀ ਨੂੰ, ਨਚਾਰ ਔਰਤ ਆ, ਉਹ ਫਿਲਮਾਂ ਦੇ ਵਿੱਚ ਡਾਂਸ ਕਰਦੀ ਆ ਲੀੜੇ ਲਾਹ ਕੇ, ਇਹੋ ਜਿਹੀ ਔਰਤ ਨੂੰ ਸਾਡੇ ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ ਦਾ ਰੋਲ ਕਰਨ ਦਾ ਕੋਈ ਹੱਕ ਨਹੀਂ, ਕਿਸੇ ਵੀ ਵਿਅਕਤੀ ਦਾ ਉਹਨੇ ਰੋਲ ਕਰਾਇਆ।
ਹੂੰ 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 ਵੀ ਤੁਹਾਨੂੰ ਸਿਰਫ ਇਹ ਇਤਰਾਜ਼ ਹੈ ਵੀ ਸਾਡੇ ਸਿੱਖ ਜਿਹੜੇ ਨਾਇਕ ਨੇ, ਜਿਹੜੇ ਸਿੱਖ, ਹਾਂਜੀ
ਤੇ ਦੂਸਰੀ ਰਹੀ ਗੱਲ, ਦੂਸਰੀ ਗੱਲ, ਦੂਸਰੀ ਗੱਲ, ਦੂਸਰੀ ਗੱਲ, ਦੂਸਰੀ ਗੱਲ, ਦੂਸਰੀ ਗੱਲ ਜੀ, ਮੇਰੀ ਗੱਲ ਪੂਰੀ ਹੋਣ ਦਿਓ ਸਰਦਾਰ ਸਾਹਿਬ।
ਜੀ,
ਦੂਸਰੀ ਗੱਲ, ਉਹ ਸ਼ਰਾਰਤੀ ਅਨਸਰ ਸਾਨੂੰ ਦੱਸਦੀ ਆ, ਅਸੀਂ ਕਿੱਥੇ ਸ਼ਰਾਰਤੀ ਆ?
ਹੂੰ ਹੂੰ
ਸ਼ਰਾਰਤ ਉਹਨੇ ਕੀਤੀ ਆ। ਪਹਿਲੋਂ ਉਹਨੂੰ ਪੁੱਛੇ ਕਿ ਉਹਨੂੰ ਐਮਰਜੈਂਸੀ ਦਾ ਅਰਥ ਪਤਾ ਨਹੀਂ ਕੀ ਆ?
ਹੂੰ ਬਿਲਕੁਲ।
ਐਮਰਜੈਂਸੀ ਲਾਈ ਇੰਦਰਾ ਗਾਂਧੀ ਨੇ 1975 ਦੇ ਵਿੱਚ ਤੇ ਦਮਦਮੀ ਟਕਸਾਲ ਕੀਤਾ, ਤੇ ਉਹਨੂੰ ਇਹ ਨਹੀਂ ਪਤਾ, ਜਿਸ ਔਰਤ ਨੂੰ ਇਹ, ਜਿਸ ਨੂੰ ਇਹਨੂੰ ਮੈਡਮ ਨੂੰ ਇਹ ਨਹੀਂ ਗਾ ਪਤਾ ਕਿ ਸੰਤ ਜਰਨੈਲ ਸਿੰਘ ਨਾਲ ਤਾਂ ਕੋਈ ਮੇਲ ਹੀ ਨਹੀਂ ਹੈਗਾ ਉਸ ਐਮਰਜੈਂਸੀ ਦਾ ਕੇਸ ਦਾ।
ਹੂੰ ਇੰਦਰਾ ਗਾਂਧੀ ਦਾ ਰੋਲ ਉਹਨੇ ਕੀਤਾ ਹੈ। ਹੂੰ
ਸੰਤ ਜਰਨੈਲ ਸਿੰਘ ਜੀ ਤਾਂ ਉਸ ਸਮੇਂ ਮੁਖੀ ਨਹੀਂ ਗੇ।
ਹੂੰ ਹੂੰ
ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ 13ਵੇਂ ਮੁਖੀ, ਉਸ ਸਮੇਂ ਦਮਦਮੀ ਟਕਸਾਲ ਦੇ ਮੁਖੀ ਸੀ।
ਓਕੇ। ਹੂੰ
ਉਹਨਾਂ ਨੇ ਐਮਰਜੈਂਸੀ ਤੋੜੀ ਸੀ, ਮਹਾਨ 37 ਜਲੂਸ ਕੱਢੇ ਸੀ ਪੰਜਾਬ ਦੇ ਵਿੱਚ, ਜਿਹਨੂੰ ਅੱਜ ਆਪਾਂ ਨਗਰ ਕੀਰਤਨ ਕਹਿ ਦਿੰਦੇ ਹਾਂ।
ਹੂੰ ਵੀ ਤੁਹਾਡੇ ਕਹਿਣ ਮੁਤਾਬਕ ਸਟੋਰੀ ਹੀ ਬਿਲਕੁਲ ਗਲਤ ਪੇਸ਼ ਕੀਤੀ ਗਈ ਏ।
ਤੇ ਬਿਲਕੁਲ ਗਲਤ ਕੀਤੀ ਗਈ ਹੈ ਜੀ, ਬਿਲਕੁਲ ਸਰਾਸਰ ਸਟੋਰੀ ਜੁੜਦੀ ਹੀ ਨਹੀਂ।
ਹੂੰ ਵੀ ਜੇ ਗੱਲ ਕਰੀਏ ਵੀ ਸ਼ਰਾਰਤ ਇਸੇ ਨੇ ਕੀਤੀ ਏ, ਵੀ ਇੱਕ ਉਹ ਸਟੋਰੀ ਨੂੰ ਗਲਤ ਪੇਸ਼ ਕੀਤਾ ਗਿਆ।
ਸ਼ਰਾਰਤੀ ਅਨਸਰ ਇਹ ਜਨਾਨੀ ਆ।
ਇਦੋਂ ਪਹਿਲਾਂ ਵੀ ਇਹ ਬੀਬੀਆਂ ਨੂੰ ਵੀ 100-100 ਰੁਪਏ ਵਾਲੀ ਦੱਸਦੀ, ਸ਼ਰਾਰਤਾਂ ਇਹਨਾਂ ਵੱਲੋਂ ਹੋਈਆਂ ਤੁਹਾਡੇ ਕਹਿਣ ਮੁਤਾਬਕ।
ਬਿਲਕੁਲ ਜੀ, ਜੇ ਇਹਨੇ ਸ਼ਰਾਰਤ ਕੀਤੀ ਆ ਨਾ, ਤੇ ਇਹਨੇ ਸ਼ਰਾਰਤ ਦਾ ਖਮਿਆਜਾ ਭੁਗਤਿਆ ਸਾਡੀ ਪੰਜਾਬ ਦੀ ਧੀ ਨੇ।
ਹੂੰ ਜੀ।
ਇੱਥੇ ਚੰਡੀਗੜ੍ਹ ਏਅਰਪੋਰਟ ਤੇ ਜਿਸ ਦਿਨ ਜਿੱਤ ਕੇ ਆਈ ਸੀ, ਲੋਕੀ ਹਾਰ ਪਾਉਂਦੇ ਆ, ਇਹਨੂੰ ਇਹਨੇ ਐਸਾ ਕਰਾਰਾ ਥੱਪੜ ਮਾਰਿਆ ਸੀ ਇਹਦੇ ਬੂਥੇ ਤੇ, ਇਹਨੂੰ ਦਿੱਲੀ ਦੇ ਪਾਰਲੀਮੈਂਟ ਦੇ ਵਿੱਚ ਇਹਨੂੰ ਭੰਬੂ ਦੁਆਲੇ ਦਿਸਦੇ ਸੀ ਆਪਦੀ ਕੁਰਸੀ ਦੇ ਦੁਆਲੇ ਦੁਆਲੇ।
ਹੂੰ
ਇਹ ਬਣੀ ਫਿਰਦੀ ਆ, ਇਹਨੂੰ ਕੀ ਇਹਦੇ ਅਧਿਕਾਰ ਕੀ, ਇਹਦੇ ਕੋਲ ਕੀ ਅਥਾਰਟੀ, ਇਹ ਕੌਣ ਹੁੰਦੀ ਆ ਸਾਡੀ ਕੌਮ ਨੂੰ ਸ਼ਰਾਰਤੀ ਅਨਸਰ ਦੱਸਣ ਵਾਲੀ?
ਹੂੰ ਹੂੰ
ਸ਼ਰਾਰਤੀ ਅਨਸਰ ਇਹ ਆ ਜਿਹਨੂੰ ਇਹ ਹੀ ਨਹੀਂ ਪਤਾ ਵੀ ਐਮਰਜੈਂਸੀ ਲਾਈ ਕਿਹਨੇ ਤੇ ਤੋੜੀ ਕਿਸ ਮਰਦ ਨੇ ਸੀ।
ਪਰ ਤੁਹਾਡੀਆਂ ਸਰਮੌਰ ਜਥੇਬੰਦੀਆਂ ਨੇ ਕਿਉਂ ਨਹੀਂ ਐਕਸ਼ਨ ਲਿਆ?
ਭਾਈ ਸਾਹਿਬ ਵੇਖੋ ਕਿ ਮੈਨੂੰ ਕਿਸੇ ਨਾਲ ਨਹੀਂ, ਮੈਂ ਇੱਕ ਨਿਮਾਣਾ ਸਿੱਖ ਹਾਂ, ਜਿੱਥੇ ਵੀ ਲੋੜ ਪਊਗੀ ਪੰਥ ਲਈ, ਕੌਮ ਲਈ, ਧਰਮ ਲਈ, ਮੈਂ ਆਪਦੀ ਕੌਮ ਦੇ ਹੱਕਾਂ ਲਈ ਖੜੂੰਗਾ ਤੇ ਖੜਦਾ ਤੇ ਖੜਦਾ ਰਵਾਂਗਾ ਕਿਸੇ ਨਾਲ।
ਹੂੰ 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 ਜੀ।
ਠੀਕ ਆ, ਜੇ ਅੱਜ ਮੈਨੂੰ ਇਹ ਪਤਾ ਲੱਗਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਰੱਖੇ ਗਏ ਆ ਅੰਮ੍ਰਿਤਸਰ ਦੇ ਸਿਨੇਮਾ ਘਰਾਂ ਦੇ ਵਿੱਚ ਵੀ ਉਹ ਬੰਦ ਕਰਾਉਣਗੇ।
ਜੀ।
ਪਰ ਉਦੋਂ ਪਹਿਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਕਿਉਂ ਐਕਸ਼ਨ ਨਹੀਂ ਲਿਆ?
ਜੀ। ਹੂੰ
ਕਿਉਂ ਸ੍ਰੀ ਅਕਾਲ ਤਖਤ ਸਾਹਿਬ ਨੇ ਐਕਸ਼ਨ ਕਿਉਂ ਨਹੀਂ ਲਿਆ,
ਹੂੰ ਕਿਉਂਕਿ ਇਹ ਫਿਲਮ ਦੀ ਚਰਚਾ ਲੰਮੇ ਸਮੇਂ ਤੋਂ ਹੋ ਰਹੀ ਹੈ, ਸੈਂਸਰ ਬੋਰਡ ਨੇ ਵੀ ਰੋਕ ਲਾਈ ਸੀ, ਕੁਝ ਸੀਨ ਕੱਟੇ ਵੀ ਗਏ, ਉਦੋਂ ਕਿਉਂ ਨਹੀਂ ਮਤਲਬ ਐਸਜੀਪੀਸੀ ਨਹੀਂ ਸਰਗਰਮ ਹੋਈ?
ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ ਪੰਜਾਬ ਵਿੱਚ?
ਅੱਜ ਸਿਨੇਮਾ ਘਰ ਦੇ ਵਿੱਚ ਬਾਹਰ ਵਿਰੋਧ ਹੋ ਰਿਹਾ, ਪਹਿਲਾਂ ਕਿਉਂ ਨਹੀਂ?
ਭਾਈ ਸਾਹਿਬ, ਇਦੋਂ ਪਹਿਲੋਂ ਨਾ ਇੱਕ ਨਾਨਕ ਸ਼ਾਹ ਫਕੀਰ ਆਈ ਸੀ ਫਿਲਮ ਹਰਿੰਦਰ ਸਿੰਘ ਸਿੱਕੇ ਦੀ।
ਜੀ। ਹੂੰ
ਮੈਨੂੰ ਅੱਜ ਵੀ ਯਾਦ ਨੇ ਆਪਣੇ ਕਹੇ ਹੋਏ ਲਫ਼ਜ਼ਾਂ ਤੇ ਮੈਂ ਅੱਜ ਵੀ ਕਾਇਮ ਹਾਂ।
ਹੂੰ
ਉਸ ਵਕਤ ਦੀਆਂ ਵੀਡੀਓ ਕੱਢ ਲਓ, ਉਸ ਵਕਤ ਦੀਆਂ ਖਬਰਾਂ ਦੀਆਂ ਅਖਬਾਰਾਂ ਦੀਆਂ ਖਬਰਾਂ ਸਟੇਟਮੈਂਟਾਂ ਲੈ ਲਓ।
ਜੀ।
ਮੈਂ ਕਿਹਾ ਸੀ ਜਾਂ ਸਿੱਕਾ ਰਹੇਗਾ ਜਾਂ ਮੈਂ ਰਹੇਗਾ, ਮੈਂ ਰਹੂੰਗਾ।
ਹੂੰ ਹੂੰ ਹੂੰ
ਮੈਂ ਕਿਹਾ ਸੀ ਕਿ ਜੇ ਫਿਲਮ ਚੱਲੀ ਤਾਂ ਹਰਿੰਦਰ ਸਿੰਘ ਸਿੱਕੇ ਦਾ ਸਿਰ ਵੱਢ ਕੇ ਮੈਂ ਲਿਆਉਂਗਾ,
ਹੂੰ ਹੂੰ
ਇਹ ਦਾਅਵਾ ਠੋਕਿਆ ਸੀ।
ਜੀ।
ਪਰ ਉਸ ਨੂੰ ਆਪਣੀ ਫਿਲਮ ਵਾਪਸ ਲੈਣੀ ਪਈ ਸੀ, ਉਹਨੇ ਬੰਦ ਕੀਤੀ।
ਹੂੰ ਹੂੰ
ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਥੀਏਟਰ ਦੇ ਵਿੱਚ ਉਹ ਫਿਲਮ ਨਹੀਂ ਚੱਲੀ, ਪੂਰੀ ਦੁਨੀਆ 'ਚ ਨਹੀਂ ਚੱਲੀ,
ਓਕੇ।
ਕਿਉਂਕਿ ਉਹਨੇ ਗੁਰੂ ਨਾਨਕ ਸਾਹਿਬ ਦਾ ਰੋਲ ਤੇ ਬੇਬੇ ਨਾਨਕੀ ਦਾ ਰੋਲ ਕਿਸੇ ਗਲਤ ਇਹਦੇ ਵਰਗੀਆਂ ਐਕਟਰਾਂ ਨੂੰ ਦੇਣ ਦਾ ਯਤਨ ਕੀਤਾ ਸੀ।
ਹੂੰ ਨਹੀਂ ਚਲੋ ਉਹ ਕੋਈ ਐਕਟਿੰਗ ਕਰੇ ਵੀ ਤੁਹਾਨੂੰ ਸਿਰਫ ਰੋਸ ਇਸ ਗੱਲੋਂ ਵੀ ਸਾਡੇ ਨਾਇਕਾਂ ਦਾ ਨਾ ਕੀਤਾ ਜਾਏ, ਹੈਨਾ?
ਨਹੀਂ ਕੀਤਾ ਜਾਣਾ ਚਾਹੀਦਾ, ਨਾ ਅਸੀਂ ਆਪਣੇ ਗੁਰੂ ਸਾਹਿਬਾਂ ਦਾ, ਨਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ, ਤੇ ਨਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ, ਨਾ ਸੰਤ ਕਰਤਾਰ ਸਿੰਘ ਜੀ ਦਾ।
ਹੂੰ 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 ਇੰਨਾ ਵਿਰੋਧ ਹੋ ਰਿਹਾ ਤੁਹਾਡੇ ਪੰਥਕ ਆਗੂਆਂ ਵੱਲੋਂ, ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈ, ਉਹ ਵਿਰੋਧ ਦਾ ਉਹਦੇ ਤੇ ਕਿਉਂ ਨਹੀਂ ਅਸਰ ਹੋ ਰਿਹਾ? ਕੀ ਉਹਦੇ ਮਗਰ ਕੋਈ ਵੱਡੀਆਂ ਤਾਕਤਾਂ ਖੜੀਆਂ ਨੇ?
ਬਿਲਕੁਲ ਜੀ, ਜਿਹੜੀਆਂ ਸ਼ਰਾਰਤੀ ਅਨਸਰ ਆ ਨਾ, ਉਹ ਪੰਜਾਬ ਦੇ ਵਿੱਚ ਲਾਂਬੂ ਲਾ ਕੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਦੁਬਾਰਾ ਝੋਂਕਣਾ ਚਾਹੁੰਦੇ ਆ ਤੇ ਸਿੱਖ ਨੌਜਵਾਨਾਂ ਦੇ ਹੱਡਾਂ ਦਾ ਬਾਲਣ ਪਾ ਕੇ ਉਹ ਆਪਦੀਆਂ ਸਿਆਸਤ ਦੀਆਂ ਰੋਟੀਆਂ ਸੇਕਣਾ ਚਾਹੁੰਦੀਆਂ ਰਾਜਨੀਤਿਕ ਪਾਰਟੀਆਂ।
ਹੂੰ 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 ਹੂੰ
ਇਹ ਸਾਨੂੰ ਸਮਝਣਾ ਚਾਹੀਦਾ, ਅਸੀਂ ਏਡੇ ਬੇਸਮਝੇ ਨਹੀਂ ਕਿ ਅਸੀਂ ਇਹਨਾਂ ਨੂੰ ਦੇਖ ਨਹੀਂ ਰਹੇ।
ਹੂੰ
ਇਹਨਾਂ ਦੀ ਹਰ ਇੱਕ ਐਕਟੀਵਿਟੀ ਜਿਹੜੀ ਪੰਜਾਬ ਦੇ ਵਿਰੁੱਧ ਗਤੀਵਿਧੀਆਂ ਕਰਦੇ ਨੇ, ਅਸੀਂ ਬੜੀ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਹਾਂ ਔਰ ਦੇਖਦੇ ਹਾਂ।
ਹੂੰ ਹੂੰ
ਤੇ ਸਾਨੂੰ ਇਹ ਵੀ ਪਤਾ ਮੁੜ ਕੇ ਇਹਨਾਂ ਲੋਕਾਂ ਦੇ ਪੈਰ ਨਹੀਂ, ਜਿਸ ਦਿਨ ਸਿੱਖ ਕੌਮ ਆਪਣੀ ਆਈ ਤੇ ਜਦੋਂ ਅਸੀਂ ਉੱਤਰ ਆਉਣੇ, ਫਿਰ ਇਹ ਟਿਕਦੇ ਵੀ ਨਹੀਂ, ਫਿਰ ਇਹ ਖਲੋਂਦੇ ਵੀ ਨਹੀਂ, ਫਿਰ ਇਹ ਸਾਨੂੰ ਅੱਤਵਾਦੀ ਤੇ ਵੱਖਵਾਦੀ ਦੱਸਦੇ ਆ।
ਤੁਸੀਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਰਹੇ ਹੋ, ਕੁਝ ਧਾਰਮਿਕ ਸੰਸਥਾਵਾਂ ਵੀ ਮਤਲਬ ਅਕਾਲ ਤਖਤ ਦੇ ਜਥੇਦਾਰਾਂ ਦੇ ਪੁਤਲੇ ਫੂਕ ਰਹੀਆਂ, ਇਹਦੇ ਪਿੱਛੇ ਕੌਣ ਹੈ?
ਵੇਖੋ ਜੀ, ਉਹ ਤਾਂ ਬੇਸਮਝੀ ਹੁੰਦੀ ਆ। ਮੈਂ ਬੇਸਮਝੀ ਦਾ ਲਫ਼ਜ਼ ਵਰਤੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਸਾਡੀ ਕੌਮ ਦੀ ਆਨ ਸ਼ਾਨ ਦੇ ਪ੍ਰਤੀਕ ਨੇ, ਠੀਕ ਆ।
ਹੂੰ ਹੂੰ ਬਿਲਕੁਲ ਜੀ।
ਤੇ ਸਾਨੂੰ ਇਹ ਗੱਲ ਨਹੀਂ, ਸਾਨੂੰ ਸਿੱਖਾਂ ਨੂੰ ਕਮ ਸੇ ਕਮ ਨਹੀਂ ਕਰਨੀ ਚਾਹੀਦੀ।
ਹੂੰ
ਕੱਲ ਨੂੰ ਸਾਡੇ ਵੱਲ ਵੇਖ ਕੇ ਜੇ ਕੋਈ RSS ਵਾਲੇ, BJP ਵਾਲੇ, ਸ਼ਿਵ ਸੈਨਾ ਵਾਲੇ, ਕੱਲ ਨੂੰ ਜੇ ਉਹਨਾਂ ਨੇ ਕਿਸੇ ਸਾਡੀ ਕੌਮ ਦੇ ਜਥੇਦਾਰ ਦਾ ਪੁਤਲਾ ਫੂਕਿਆ ਤੇ ਫੇਰ ਅਸੀਂ ਕਵਾਂਗੇ ਅਸੀਂ ਬੰਦੇ ਮਾਰਾਂਗੇ, ਫੇਰ ਅਸੀਂ ਕਵਾਂਗੇ ਜੀ ਅਸੀਂ ਉਹਨਾਂ ਦੇ ਬੰਦੇ ਮਾਰਾਂਗੇ ਜੀ।
ਸਾਨੂੰ ਬੜਾ ਰੋਸ ਆਉਂਦਾ, ਇਹ ਸੱਚ ਹੈ ਤੁਹਾਡੀ ਗੱਲ।
ਮੈਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਕਰਦਾ ਹੁੰਦਾ, ਮੈਂ ਕਦੀ ਇਸ ਤਰ੍ਹਾਂ ਦੀ ਗੱਲ ਚੱਲ ਨਹੀਂ
ਪਰ ਅਜਨਾਲਾ ਸਾਹਿਬ ਨੂੰ ਵੇਖੋ, ਸਰਬੱਤ ਖਾਲਸੇ ਦੇ ਵਿੱਚ ਜਥੇਦਾਰ ਚੁਣਿਆ ਸੀ, ਹਾਲਾਂਕਿ ਉਹ ਖੁਦ ਅਸਤੀਫਾ ਦੇ ਕੇ ਗਏ, ਕੌਮ ਨੇ ਅਸਤੀਫਾ ਨਹੀਂ ਮੰਗਿਆ ਸੀ।
ਜੀ।
ਇੱਕ ਪਾਸੇ ਉਹ ਇਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ ਅਕਾਲ ਤਖਤ ਦੇ, ਭਾਵੇਂ ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣ, ਭਾਵੇਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣ, ਜਿੰਨਿਆਂ ਨੇ ਵੀ ਉਦਣ ਬਾਦਲ ਨੂੰ ਉਹ ਕਹਿੰਦੇ ਵੀ ਇਹਨਾਂ ਨੇ ਮਾਫ ਕਰਤਾ, ਅਸੀਂ ਇਸ ਗੱਲੋਂ ਇਹਨਾਂ ਸਿੰਘ ਸਾਹਿਬਾਂ ਦੇ ਪੁਤਲੇ ਫੂਕਦੇ ਹਾਂ। ਇੱਕ ਪਾਸੇ ਤੁਸੀਂ ਸਿੰਘ ਸਾਹਿਬ ਮੰਨਦੇ ਨਹੀਂ, ਸੈਕੰਡਲੀ ਤੁਸੀਂ ਕਹਿੰਦੇ ਮਾਫ ਕਰਤਾ, ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਮਾਫ ਕਰਤਾ?
ਪਹਿਲੀ ਗੱਲ ਤਾਂ ਅਸੀਂ ਮੰਨਦੇ ਹਾਂ ਕੌਮ ਦਾ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ
ਜੀ।
ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹ ਕੌਮੀ ਜਥੇਦਾਰ ਆ ਜਿਹੜਾ ਲੰਬੇ ਸਮੇਂ ਤੋਂ ਅੱਜ ਵੀ ਭਾਰਤੀ ਸਿਸਟਮ ਦੀਆਂ ਜੇਲ੍ਹਾਂ ਵਿੱਚ ਲੰਬੀਆਂ ਸਜ਼ਾਵਾਂ ਭੋਗ ਰਹੇ ਤੇ ਉਹਨਾਂ ਦੇ ਸਾਥੀ ਸਿੰਘ। ਕੱਲ ਭਾਈ ਜਗਤਾਰ ਸਿੰਘ ਤਾਰਾ ਨੂੰ ਉਹਨਾਂ ਦੀ ਜਿਹੜੀ ਸਜ਼ਾ ਮੌਤ ਤੱਕ ਕਰ ਦਿੱਤੀ ਆ ਕਿ ਮੌਤ ਤੱਕ ਉਮਰ ਕੈਦ ਭੋਗਣਗੇ, ਜਿੰਨਾ ਚਿਰ ਉਹਨਾਂ ਜ਼ਿੰਦਗੀ ਓਨਾ ਚਿਰ ਉਹ ਜੇਲ੍ਹ 'ਚ ਰਹਿਣਗੇ। ਵੇਖੋ, ਰਹੀ ਗੱਲ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਨੇ, ਅਸੀਂ ਤਾਂ ਜਦੋਂ ਜਥੇਦਾਰ ਹੀ ਨਹੀਂ ਮੰਨਦੇ ਤੇ ਫਿਰ ਸਾਨੂੰ
ਪਰ ਇਸ ਟਾਈਮ ਤੁਹਾਡੇ ਤਖਤਾਂ ਦਾ ਪ੍ਰਬੰਧ ਜਿਹੜੇ ਵੇਖ ਰਹੇ ਨੇ, ਜਿਨ੍ਹਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਕਚਹਿਰੀ ਲੱਗਦੀ ਹੈ ਔਰ ਬਾਦਲ ਧੜੇ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਔਰ ਦੁਨੀਆ ਨੇ ਵੇਖੀਆਂ ਬੜੀਆਂ ਸਖਤ ਸਨ ਵੀ ਉਂਗਲ ਨੀਵੀਂ ਕਰੋ, ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਅਕਾਲੀ ਦਲ ਭੰਗ ਕਰੋ, ਫਖਰੇ ਕੌਮ ਵਾਪਸ ਹੋਵੇ ਔਰ ਅਸਤੀਫਾ ਮਨਜ਼ੂਰ ਹੋਵੇ। ਬੜੇ ਮਤਲਬ ਮੈਨੂੰ ਤੇ ਲੱਗਦਾ ਵੀ ਬੜੀਆਂ ਉਹ ਸਖਤ ਸਨ ਕਾਰਵਾਈਆਂ।
ਨਹੀਂ, ਮੈਂ ਦੱਸਦਾ ਜੀ, ਜਿਸ ਦਿਨ ਉਹ ਅਦਾਲਤ ਲੱਗੀ ਸੀ ਨਾ ਸ੍ਰੀ ਅਕਾਲ ਤਖਤ ਸਾਹਿਬ ਦੀ, ਉਹਦੇ ਵਿੱਚੋਂ ਉਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸਤਾ ਦੇ ਝਲਕਾਰੇ ਪੈਂਦੇ ਸੀ ਔਰ ਦੁਨੀਆ ਦੀਆਂ ਅਦਾਲਤਾਂ ਤੇ ਦੁਨੀਆ ਦੇ ਜਿਹੜੇ ਦੁਨਿਆਵੀ ਤਖਤਾਂ ਦੇ ਬਾਦਸ਼ਾਹ ਸੀ ਉਹਨਾਂ ਦੇ ਮੂੰਹਾਂ ਵਿੱਚ ਕਲਮਾਂ ਪੈ ਗਈਆਂ ਸੀ, ਮੂੰਹਾਂ 'ਚ ਉਂਗਲਾਂ ਪਾ ਲਈਆਂ ਸੀ ਵੀ ਇਸ ਤਰ੍ਹਾਂ ਦੀ ਵੀ ਅਦਾਲਤ ਹੁੰਦੀ ਕਦੀ।
ਜੀ ਜੀ,
ਸਾਰਾ ਬੰਨ੍ਹ ਕੇ ਉਹਨਾਂ ਦਾ ਜਿੰਨੀ ਵੀ ਉਹ ਜੁੰਡਲੀ ਸੀ ਸਾਰੀ ਬੰਨ੍ਹ ਕੇ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਿਲਾਰ ਦਿੱਤੀ।
ਜੀ।
ਕਿਸੇ ਨੂੰ ਇੱਕ ਤੋਂ ਦੂਜਾ ਲਫ਼ਜ਼ ਬੋਲਣ ਦੀ ਇਜਾਜ਼ਤ ਨਹੀਂ ਸੀ।
ਜੀ।
ਇੰਨੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਜਥੇਦਾਰਾਂ ਨੂੰ ਜਥੇਦਾਰ ਸਾਹਿਬਾਨਾਂ ਨੇ ਇੰਨੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੂੰ ਡਾਂਟਿਆ।
ਜੀ।
ਉੱਥੇ ਡਿਪਟੀ ਮੁੱਖ ਮੰਤਰੀ ਖੜਾ ਸੀ ਸੁਖਬੀਰ ਸਿੰਘ ਬਾਦਲ, ਉਹਦੇ ਪੱਲੇ ਕੱਖ ਨਹੀਂ ਰਹਿਣ ਦਿੱਤਾ। ਉਹਦੀ ਪੂਰੀ ਜਿਹੜੀ ਹੈਗੀ ਸੀ ਉਹਨਾਂ ਦੀ ਜਿਹੜੀ ਹੈਗੀ ਸੀ ਮਿਨਿਸਟਰੀ, ਉਹ ਸਾਰੀ ਦੀ ਸਾਰੀ ਸਾਬਕਾ ਮਿਨਿਸਟਰੀ ਉਹਦੇ ਨਾਲ ਖੜੀ ਸੀ। ਉਹ ਸਾਰੇ ਐ ਸਿਰ ਝੁਕਾਈ ਖੜੇ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ੀਲ ਦੇ ਸਾਹਮਣੇ।
ਠੀਕ ਆ, ਉਹਨਾਂ ਦੇ ਪਰਿਵਾਰ ਤੋਂ ਪੰਥ ਰਤਨ ਤੇ ਫਖਰੇ ਕੌਮ ਵਰਗੇ ਦਿੱਤੇ ਹੋਏ ਅਵਾਰਡ ਉਹ ਵਾਪਸ ਲੈ ਲਏ ਜਾਣੇ, ਉਹਨਾਂ ਨੂੰ ਦੋਸ਼ੀ ਠਹਿਰਾ ਦੇਣਾ ਔਰ ਉਹਨਾਂ ਮੰਨਿਆ ਕਿ ਅਸੀਂ ਦੋਸ਼ ਕੀਤੇ ਆ, ਉਹਨਾਂ ਨੂੰ ਇਹ ਕਹਿਣਾ ਹਾਂ ਜਾਂ ਨਾ।
ਹੂੰ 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 ਹੂੰ
ਕੋਈ ਦੁਨੀਆ ਦੀ ਅਦਾਲਤ ਇਸ ਤਰ੍ਹਾਂ ਦੀ ਅੱਜ ਤੱਕ ਅਦਾਲਤ ਨਹੀਂ ਲੱਗੀ ਜਿਸ ਤਰ੍ਹਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਅਦਾਲਤ ਲੱਗੀ ਸੀ। ਉਹ ਇੱਕ ਵੇਖਣਯੋਗ ਸੀ ਤੇ ਮੈਨੂੰ ਲੱਗਦਾ ਕਿ ਉਹ ਅਦਾਲਤ ਦੇ ਸਦੀਆਂ ਤੱਕ ਚਰਚੇ ਰਹਿਣਗੇ।
ਜੀ। ਹੂੰ। ਤੇ ਫਿਰ ਵੀ ਸਿੰਘ ਸਾਹਿਬਾਂ ਦੇ ਪੁਤਲੇ ਫੂਕੇ ਜਾ ਰਹੇ ਨੇ ਤੁਹਾਡੇ ਸਿੱਖ ਆਗੂਆਂ ਵੱਲੋਂ।
ਪਰ ਜੀ ਉਹ ਤਾਂ ਮੈਂ ਭਾਈ ਅਮਰੀਕ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਠੀਕ ਜਿੱਥੋਂ ਤੱਕ ਉਹਨਾਂ ਤੋਂ ਉਹ ਨਿਭਾਇਆ ਗਿਆ, ਉਹਨਾਂ ਨੇ ਆਪਣਾ ਫਰਜ਼ ਅਦਾ ਕੀਤੇ, ਨਿਭਾਏ ਨੇ।
ਹੂੰ ਹੂੰ। ਹਾਲਾਂਕਿ ਉਹਨਾਂ ਵੱਲੋਂ ਚੁਣੇ ਜਹੇਦਾਰਾਂ ਵੱਲੋਂ ਸਜ਼ਾਵਾਂ ਦਿੱਤੀਆਂ ਗਈਆਂ, ਤੁਹਾਡੇ ਸਰਬੱਤ ਖਾਲਸੇ ਦੇ ਜਹੇਦਾਰਾਂ ਵੱਲੋਂ ਨਹੀਂ, ਉਹਨਾਂ ਦੇ ਚੁਣਿਆਂ ਵੱਲੋਂ ਵੀ ਏਡੀਆਂ ਸਖਤ ਤੁਸੀਂ ਕਹਿ ਰਹੇ ਹੋ ਵੀ ਇੱਕ ਮਿਸਾਲ ਪੇਸ਼ ਕਰਤੀ ਉਹਨਾਂ ਨੇ।
ਸਜ਼ਾ ਬਹੁਤ ਵੱਡੀ ਮਿਸਾਲ ਪੇਸ਼ ਕੀਤੀ ਆ ਜੀ ਭਾਈ।
ਹੂੰ। ਪਰ ਅਜਨਾਲਾ ਜੀ ਕਹਿ ਰਹੇ ਮਾਫ ਕਰਤਾ, ਤੁਸੀਂ ਕਹਿੰਦੇ ਜੇ ਸਜ਼ਾਵਾਂ ਬੜੀਆਂ ਸਖਤ ਨੇ।
ਜੇ ਚਲੋ ਜੇ ਨਹੀਂ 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 ਨਹੀਂ, ਵੇਖੋ ਜੀ, ਸਜ਼ਾਵਾਂ ਉੱਥੇ ਖਿਲਾਰ ਕੇ ਉਹਨਾਂ ਨੂੰ ਕਟਹਿਰੇ 'ਚ ਪੇਸ਼ ਕਰ ਦਿੱਤਾ, ਉਹਨਾਂ ਤੋਂ ਇਕਬਾਲ ਕਰਾ ਲਿਆ ਗੁਰੂ ਦੀ ਦਰਗਾਹ ਵਿੱਚ।
ਹੂੰ ਹੂੰ।
ਮੈਂ ਇਹ ਗੱਲ ਕਹਿਣਾ, ਪਰ ਉਹਨਾਂ ਨੂੰ ਜੇ ਸਾਨੂੰ ਕਹਿਣਾ ਸੀ, ਅਸੀਂ ਬੇਨਤੀ ਕਰ ਸਕਦੇ ਹਾਂ।
ਬਿਲਕੁਲ, ਗੁਨਾਹ ਕਬੂਲ ਕਰਾ ਲੈਣੀ ਬੜੀ ਵੱਡੀ ਗੱਲ ਹੁੰਦੀ।
ਵੇਖੋ ਅੱਜ ਉਹਨਾਂ ਦੀ ਡਿਊਟੀ ਆ, ਅਸੀਂ ਜਥੇਦਾਰ ਮੰਨਦੇ ਭਾਈ ਜਗਤਾਰ ਸਿੰਘ ਹਵਾਰਾ ਨੂੰ, ਮੰਨ ਲਓ ਅੱਜ ਭਾਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਣੀ, ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਸੇਵਾਵਾਂ ਨਿਭਾ ਰਹੇ ਨੇ, ਠੀਕ ਆ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਸ ਪਦਵੀ ਤੇ ਨੇ, ਜਿਸ ਤਖਤ ਤਾਂ ਸ੍ਰੀ ਅਕਾਲ ਤਖਤ ਸਾਹਿਬ ਹੀ ਰਹਿਣਾ ਨਾ, ਸਾਡਾ ਤਖਤ ਸਾਹਿਬ ਤਾਂ ਸਾਡਾ ਕੌਮ ਦਾ ਤਖਤ ਸਾਹਿਬ ਹੀ ਆ ਨਾ।
ਹੂੰ ਹੂੰ। ਕਾਰਜਕਾਰੀ ਹੋਣੇ ਅੱਜ ਕੱਲ੍ਹ। ਜੀ ਜੀ। ਹੂੰ ਹੂੰ।
ਸਾਨੂੰ ਉਹਨਾਂ ਦਾ ਮਾਣ ਸਤਿਕਾਰ ਕਾਇਮ ਰੱਖਦਿਆਂ ਬੇਨਤੀ ਲਫ਼ਜ਼ ਬਣਦਾ ਹੈ ਕਿ ਉੱਥੇ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਸਿੰਘ ਸਾਹਿਬ ਜੀ, ਤੁਸੀਂ ਜਿੱਥੇ ਏਡੇ ਵੱਡੇ ਫੈਸਲੇ ਲੈ ਗਏ ਸੀ, ਇਹਨਾਂ ਨੂੰ ਤੁਸੀਂ ਕਿਸੇ ਬੰਨੇ ਲਾ ਦਿੰਦੇ, 2, 4, 5 ਸਾਲ ਲਈ ਇਹਨਾਂ ਨੂੰ ਪੰਥ ਚੋਂ ਕੱਢ ਦਿੰਦੇ ਜਾਂ ਇਹਨਾਂ ਨੂੰ ਸੇਵਾਵਾਂ ਤੋਂ, ਫਿਰ ਵੀ ਉਹਨਾਂ ਨੇ ਉਹਨਾਂ ਤੋਂ ਅਸਤੀਫੇ, ਉਹਨਾਂ ਨੇ ਹਾਰ ਕੇ ਅੱਜ ਅਸਤੀਫਾ ਵੀ ਦੇਣਾ ਪਿਆ ਸੁਖਬੀਰ ਬਾਦਲ ਨੂੰ।
ਬਿਲਕੁਲ, ਅਸਤੀਫਾ ਮਨਜ਼ੂਰ ਵੀ ਹੋ ਗਿਆ।
ਠੀਕ ਹੈ, ਅਕਾਲੀ ਦਲ ਜਿਹੜਾ ਉਹਨਾਂ ਦਾ ਬਣਾਇਆ ਹੋਇਆ ਸੀ ਉਹ ਬੁਰੀ ਤਰ੍ਹਾਂ ਟੁੱਟ ਭੱਜ ਗਿਆ ਹੈ।
ਹੂੰ।
ਠੀਕ ਹੈ, ਦੋ ਧੜੇ ਉਹਨਾਂ ਦੇ ਵਿੱਚ ਬਣੇ ਆ। ਹੁਣ ਅਕਾਲ ਤਖਤ ਸਾਹਿਬ ਨੇ ਤਾਂ ਉਹਨਾਂ ਦੇ ਮੁਕਾਬਲੇ ਇੱਕ 7 ਮੈਂਬਰੀ ਕਮੇਟੀ,
ਬਿਲਕੁਲ ਜੀ। ਅਜੇ ਫਖਰੇ ਕੌਮ ਪੰਥ ਰਤਨ ਵਾਪਸ ਨਹੀਂ ਹੋਏ ਜਨਤਕ ਤੌਰ ਤੇ।
7 ਮੈਂਬਰੀ ਕਮੇਟੀ ਵੀ ਉਹਨਾਂ ਦੇ ਸਾਹਮਣੇ ਗਠਿਤ ਕਰ ਦਿੱਤੀ ਨਾ।
ਜੀ।
ਵੇਖੋ ਕਿ ਅਕਾਲੀ ਦਲ ਹੋਰ ਕਿਸ ਤਰ੍ਹਾਂ ਭੰਗ ਹੁੰਦਾ ਹੈ। ਕੱਲ ਉਹਨਾਂ ਦੇ ਪੱਲੇ ਕੀ ਰਹਿ ਗਿਆ ਵੀ ਤੁਹਾਡੇ ਮੁਕਾਬਲੇ ਅਸੀਂ ਨਵੀਂ 7 ਮੈਂਬਰੀ ਕਮੇਟੀ ਕਾਇਮ ਕਰਦੇ ਹਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਸਰਵਾਈਵ ਕਰੂਗੀ।
ਹੂੰ ਜੀ।
ਨਵੀਆਂ ਰਣਨੀਤੀਆਂ ਦੇ ਨਵੇਂ ਸਿਰਿਓਂ ਅਕਾਲੀ ਦਲ ਦੀਆਂ ਪਰਚੀਆਂ ਕੱਟੀਆਂ ਜਾਣਗੀਆਂ, ਜਿਹੜੀਆਂ ਕੱਟੀ ਜਾਂਦੀ ਮੈਂਬਰਸ਼ਿਪ ਕਾਇਮ ਕੀਤੀ ਜਾਊਗੀ।
ਵੀ ਤੁਸੀਂ, ਆਪਾਂ ਗੱਲ ਲੰਬੀ ਹੋ ਜਾਏਗੀ, ਤੁਸੀਂ ਇੱਕ ਪੰਥਕ ਆਗੂ ਹੋ, ਹਰ ਤੁਸੀਂ ਜਦੋਂ ਵੀ ਕੋਈ ਇਹੋ ਜਿਹੀ ਗੱਲ ਚੱਲਦੀ ਹੈ ਪੰਥ ਦੀ ਕਚਹਿਰੀ ਦੇ ਵਿੱਚ, ਤੁਸੀਂ ਬੜੀ ਬੇਬਾਕੀ ਦੇ ਨਾਲ ਉਹਦਾ ਜਵਾਬ ਦਿੰਦੇ ਜੀ, ਆਪਣਾ ਪੱਖ ਰੱਖਦੇ ਹੋ।
ਉਹਦਾ ਮਤਲਬ ਇਹੋ ਹੀ ਸੀ।
ਤੁਸੀਂ ਆਪ ਪੁਤਲੇ ਫੂਕਣੇ ਦੀ ਨਿੰਦਾ ਕਰਦੇ ਹੋ ਕਿ ਨਹੀਂ?
ਬਿਲਕੁਲ ਮੈਂ ਨਿੰਦਿਆ ਕਰਦਾ ਜੀ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਥੇਦਾਰ ਹੋਵੇ, ਇਸ ਤਰ੍ਹਾਂ ਜਿਹੜਾ ਆ ਪੁਤਲੇ ਫੂਕਣੇ ਯੋਗ ਨਹੀਂ ਗੇ।
ਹੂੰ ਹੂੰ
ਸਾਨੂੰ ਉਹਨਾਂ ਦੇ ਨਾਲ ਅੰਦਰ ਬੈਠ ਕੇ ਜੇ ਕੋਈ ਸਾਡੇ ਮਤਭੇਦ ਆ, ਵਖਰੇਵੇਂ ਆ, ਸੁਲਝਾ ਲੈਣੇ ਚਾਹੀਦੇ ਆ। ਕੱਲ੍ਹ ਨੂੰ ਕਿਸੇ ਗੈਰ ਨੇ ਉੱਠ ਕੇ ਸਾਡੀ ਅਕਾਲ ਤਖਤ ਸਾਹਿਬ ਦੀ ਕੌਮੀ ਕਿਸੇ ਵੀ ਜਥੇਦਾਰ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਸ਼ਾਨ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਤਾਂ ਸਿੱਖ ਕੌਮ ਬੁਰੀ ਤਰ੍ਹਾਂ ਪੇਸ਼ ਆਵੇਗੀ।
ਹੂੰ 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 ਹੂੰ
ਇਹ ਸਾਡੀਆਂ ਸਟੇਟਮੈਂਟਾਂ ਨੇ ਤੇ ਜੇ ਕੱਲ੍ਹ ਨੂੰ ਕੋਈ ਬੋਲਿਆ ਤੇ ਅਸੀਂ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ, ਪਰ ਜਦੋਂ ਸਾਡੇ ਆਪਣੀ ਇਹ ਕੰਮ ਕਰਨਗੇ ਤੇ ਅਸੀਂ ਕਿੱਧਰ ਨੂੰ ਜਾਵਾਂਗੇ?
ਹੂੰ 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 ਤੇ ਦੂਜਿਆਂ ਨੂੰ ਸ਼ਹਿ ਮਿਲਦੀ ਹੈ ਜੀ, ਭਲਕੇ ਅਗਲੇ ਕਹਿਣਗੇ ਇਹਨਾਂ ਦੇ ਆਪ ਫੂਕੇ ਨੇ ਜੀ, ਸਾਡਾ ਵਿਰੋਧ ਕਰ ਰਹੇ ਨੇ।
ਇਹ ਗੱਲਾਂ ਸਾਨੂੰ ਸੋਭਦੀਆਂ ਨੇ, ਸ਼ਹਿ ਮਿਲਦੀ ਆ ਜੀ। ਗਲਤ ਹੋਇਆ ਜੀ, ਯੋਗ ਨਹੀਂ ਸੀ ਇਸ ਤਰ੍ਹਾਂ ਦਾ ਹੋਣਾ, ਬਿਲਕੁਲ ਬਹੁਤ ਮਾੜੀ ਤੇ ਮੰਦਭਾਗੀ ਘਟਨਾ ਹੈ।
ਹੂੰ ਹੂੰ
ਜੇ ਕੋਈ ਸਾਡੇ ਮਨ ਦੇ ਵਿੱਚ ਵਖਰੇਵੇਂ ਆ, ਮਨਮੁਟਾਵ ਹੈਗੇ ਆ, ਉਹ ਸਾਨੂੰ ਮਿਲ ਬੈਠ ਕੇ ਸੁਲਝਾ ਲੈਣੇ ਚਾਹੀਦੇ ਆ।
ਹੂੰ ਹੂੰ ਹੂੰ
ਇਹ ਬਿਲਕੁਲ ਗਲਤ ਜਿਹੜੀ ਇਹਦੀ ਪਿਰਤ ਪਈ ਆ।
ਹੂੰ
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੌਮ ਨੂੰ ਇਹਨਾਂ ਚੀਜ਼ਾਂ ਦੇ ਖਮਿਆਜੇ ਭੁਗਤਣੇ ਪੈ ਸਕਦੇ ਨੇ, ਸਿੱਖ ਕੌਮ ਨੂੰ।
ਠੀਕ ਆ ਵੱਡਾ ਆਪਣਾ ਗੋਪਾਲਾ ਜੀ, ਥੋੜੇ ਸਮੇਂ ਤੁਸੀਂ ਵਧੇਰੇ ਜਾਣਕਾਰੀਆਂ ਦਿੱਤੀਆਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।